ਇੱਕ ਵਾਰੀ ਸ੍ਰੀ Gurunanakdevji ਮੱਕੇ ਮਦੀਨੇ ਤੋਂ ਹੁੰਦਿਆਂ ਹੋਇਆਂ ਬਗਦਾਦ ਵਿੱਚ ਪਹੁੰਚੇ, ਜਿੱਥੇ ਪਹੁੰਚ ਕੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਮੁਸਲਮਾਨ ਲੋਕਾਂ ਦਾ ਇੱਕ ਭਰਮ ਤੋੜਿਆ, ਕਿਉਂਕਿ ਮੁਸਲਮਾਨ ਲੋਕ ਸਮਝਦੇ ਸਨ ਕਿ ਰਾਗ ਸੰਗੀਤ ਦੀ ਵਰਤੋਂ ਸਿਰਫ ਨਾਚ ਗਾਣਿਆਂ ਵਾਸਤੇ ਹੀ ਕੀਤੀ ਜਾਂਦੀ ਹੈ। ਇਸ ਦੇ ਚੱਲਦਿਆਂ ਹੀ ਉਹ ਰਾਗ ਨੂੰ ਹਰਾਮ ਕਹਿੰਦੇ ਸਨ। ਸ੍ਰੀ Gurunanakdevji ਨੇ ਬਗਦਾਦ ਪਹੁੰਚ ਕੇ ਇੱਕ ਖਾਲੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਡੇਰਾ ਲਗਾਉਣ ਤੋਂ ਬਾਅਦ ਭਾਈ ਮਰਦਾਨੇ ਨੂੰ ਕਿਹਾ ਕਿ ਤੂੰ ਰਾਗ ਵਜਾ, ਤੇ ਆਪ ਸ਼ਬਦ ਗਾਉਣਾ ਸ਼ੁਰੂ ਕਰ ਦਿੱਤਾ। ਰਾਗ ਦੀ ਆਵਾਜ਼ ਸੁਣ ਕੇ ਕਈ ਸਾਰੇ ਮੁਸਲਮਾਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਰਾਗ ਤਾਂ ਹਰਾਮ ਹੁੰਦਾ ਹੈ, ਇਸ ਲਈ ਤੁਸੀਂ ਰਾਗ ਵਜਾਉਣਾ ਛੱਡ ਦਿਓ। ਪਰ ਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਇਆ ਕਿ ਰਾਗ ਕਦੇ ਵੀ ਬੁਰਾ ਨਹੀਂ ਹੁੰਦਾ, ਬਲਕਿ ਮਾੜੀ ਚੰਗੀ ਰਾਗ ਦੀ ਵਰਤੋਂ ਹੁੰਦੀ ਹੈ। ਜੇਕਰ ਰਾਗ ਦੀ ਮਾੜੀਆਂ ਰਚਨਾਵਾਂ ਲਈ ਵਰਤੋਂ ਕੀਤੀ ਜਾਵੇ ਤਾਂ ਇਹ ਵਰਤੋਂ ਨਿਸ਼ਚਿਤ ਹੀ ਮਾੜੀ ਹੈ, ਪਰ ਰਾਗ ਸੰਗੀਤ ਇੱਕ ਇਹੋ ਜਿਹਾ ਸਾਧਨ ਹੈ ਜਿਹੜਾ ਮਨੁੱਖ ਦੀ ਸੁਰਤ ਨੂੰ ਪ੍ਰਭੂ ਨਾਲ ਜੋੜਨ ਲਈ ਸਭ ਤੋਂ ਵੱਧ ਸਹਾਈ ਹੁੰਦਾ ਹੈ। ਗੁਰੂ ਜੀ ਦੀਆਂ ਦਲੀਲਾਂ ਨੂੰ ਸੁਣ ਕੇ ਮੁਸਲਮਾਨ ਗੁਰੂ ਜੀ ਨਾਲ ਸਹਿਮਤ ਹੋ ਗਏ ਅਤੇ ਗੁਰੂ ਜੀ ਦੇ ਮਿੱਠੇ-ਮਿੱਠੇ ਕੀਰਤਨ ਦਾ ਆਨੰਦ ਲੈਣ ਲੱਗ ਪਏ। ਪਰ ਕੁਝ ਕੁ ਮੁਸਲਮਾਨ ਗੁਰੂ ਜੀ ਦੀ ਗੱਲ ਨਾਲ ਸਹਿਮਤ ਨਹੀਂ ਹੋਏ, ਪਰ ਉਹਨਾਂ ਨੇ ਪੀਰ ਦਸਤਗੀਰ ਕੋਲ ਆ ਕੇ ਚੁਗਲੀ ਲਗਾ ਦਿੱਤੀ ਕਿ ਇੱਕ ਫਕੀਰ ਸਾਡੇ ਸ਼ਹਿਰ ਵਿੱਚ ਆਣ ਕੇ ਰਾਗ ਵਜਾ ਰਿਹਾ ਹੈ ਤੇ ਸਾਡੇ ਸ਼ਹਿਰ ਦੇ ਕਈ ਸਾਰੇ ਕੱਟੜ ਮੁਸਲਮਾਨ ਵੀ ਉਸ ਦੇ ਕੀਰਤਨ ਦਾ ਆਨੰਦ ਲੈ ਰਹੇ ਸਨ। ਤੇ ਨਾਲ ਹੀ ਕਿਸੇ ਨੇ ਇਹ ਵੀ ਸ਼ਿਕਾਇਤ ਕਰ ਦਿੱਤੀ ਕਿ ਮੁਸਲਮਾਨ ਮੱਤ ਤਾਂ ਇਹ ਮੰਨਦੀ ਹੈ ਕਿ ਸੱਤ ਆਕਾਸ਼ ਅਤੇ ਸੱਤ ਪਤਾਲ ਹੁੰਦੇ ਹਨ, ਪਰ ਉਹ ਫਕੀਰ ਕਹਿ ਰਿਹਾ ਹੈ ਕਿ ਲੱਖਾਂ ਆਕਾਸ਼ ਅਤੇ ਲੱਖਾਂ ਹੀ ਪਤਾਲ ਹਨ। ਪੀਰ ਦਸਤਗੀਰ ਨੂੰ ਇਹ ਗੱਲ ਸੁਣ ਕੇ ਕ੍ਰੋਧ ਆ ਗਿਆ ਤੇ ਉਹ ਆਪਣੇ ਮੁੰਡੇ ਨੂੰ ਨਾਲ ਲੈ ਕੇ ਗੁਰੂ ਜੀ ਵੱਲ ਚੱਲ ਪਿਆ, ਜਿੱਥੇ ਉਹ ਬੈਠੇ ਹੋਏ ਸਨ। ਪੀਰ ਨੂੰ ਕ੍ਰੋਧ ਵਿੱਚ ਜਾਂਦੇ ਦੇਖ ਕੇ ਕਈ ਸਾਰੇ ਮੁਸਲਮਾਨਾਂ ਨੇ ਆਪਣੇ ਹੱਥ ਵਿੱਚ ਪੱਥਰ ਫੜ ਕੇ ਉਸ ਪੀਰ ਦੇ ਪਿੱਛੇ-ਪਿੱਛੇ ਆਉਣ ਲੱਗ ਪਏ। ਜਦੋਂ ਗੁਰੂ ਜੀ ਦੇ ਕੋਲ ਆਣ ਕੇ ਖਲੋ ਗਿਆ ਤਾਂ ਲੋਕ ਗੁਰੂ ਜੀ ਦੇ ਆਲੇ ਦੁਆਲੇ ਖਲੋ ਗਏ। ਪੀਰ ਦਸਤਗੀਰ ਦਾ ਲੜਕਾ ਗੁਰੂ ਜੀ ਦੇ ਕੋਲ ਬੈਠ ਗਿਆ ਤੇ ਪੀਰ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਸਾਡੀ ਮੁਸਲਮਾਨ ਮੱਤ ਵਿੱਚ ਤਾਂ ਇਹ ਕਿਹਾ ਗਿਆ ਹੈ ਕਿ ਸੱਤ ਪਤਾਲ ਹਨ ਅਤੇ ਸੱਤ ਆਕਾਸ਼ ਹਨ, ਪਰ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਹੀ ਆਕਾਸ਼ ਹਨ ਅਤੇ ਲੱਖਾਂ ਹੀ ਪਤਾਲ ਹਨ। ਮੈਂ ਇੰਨੀ ਦੂਰੋਂ ਤੁਹਾਡੇ ਕੋਲ ਚੱਲ ਕੇ ਆਇਆ ਹਾਂ ਕਿ ਹੁਣ ਤੁਹਾਨੂੰ ਸਾਬਤ ਕਰਨਾ ਪਵੇਗਾ ਕਿ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਕਿਵੇਂ ਹੋ ਸਕਦੇ ਹਨ, ਕਿ ਜੇਕਰ ਏਦਾਂ ਹੈ ਤਾਂ ਤੁਸੀਂ ਉਹ ਲੱਖਾਂ ਆਕਾਸ਼ ਪਤਾਲ ਮੇਰੇ ਇਸ ਲੜਕੇ ਨੂੰ ਦਿਖਾਓ। Gurunanakdevji ਨੇ ਪੀਰ ਦੇ ਲੜਕੇ ਨੂੰ ਕਿਹਾ, ਆਪਣੀਆਂ ਅੱਖਾਂ ਬੰਦ ਕਰ ਲੈ ਤੇ ਅੱਲਾ ਦਾ ਨਾਮ ਜਪਣਾ ਸ਼ੁਰੂ ਕਰ ਦੇ। ਗੁਰੂ ਜੀ ਦੇ ਕਹਿਣ ਉੱਤੇ ਪੀਰ ਦੇ ਲੜਕੇ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤਾਂ ਉਹ ਦੇਖਦਾ ਹੈ ਕਿ ਉਹ ਗੁਰੂ ਜੀ ਦੇ ਨਾਲ ਆਕਾਸ਼ ਵਿੱਚ ਉੱਡ ਰਿਹਾ ਹੈ ਤੇ ਉਸ ਨੂੰ ਅਣਗਿਣਤ ਸੂਰਜ, ਚੰਦਰਮਾ ਤੇ ਧਰਤੀਆਂ ਦਿਖਾਈ ਦੇ ਰਹੀਆਂ ਹਨ। ਤੇ ਜਦੋਂ ਥੋੜ੍ਹਾ ਅੱਗੇ ਗਏ ਤਾਂ ਕਈ ਥਾਵਾਂ ਤੇ ਪ੍ਰਭੂ ਦਾ ਨਾਮ ਜਪਿਆ ਜਾ ਰਿਹਾ ਸੀ ਤੇ ਮਿੱਠੇ-ਮਿੱਠੇ ਕੀਰਤਨ ਚੱਲ ਰਹੇ ਸਨ। ਇਹ ਸਭ ਦੇਖ ਕੇ ਪੀਰ ਦਾ ਲੜਕਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਤੁਸੀਂ ਮੈਨੂੰ ਇੱਥੇ ਹੀ ਛੱਡ ਦਿਓ, ਕਿਉਂਕਿ ਮੈਨੂੰ ਇੱਥੇ ਬਹੁਤ ਆਨੰਦ ਆ ਰਿਹਾ ਹੈ ਤੇ ਮੈਂ ਹੁਣ ਧਰਤੀ ਤੇ ਵਾਪਸ ਨਹੀਂ ਜਾਣਾ ਚਾਹੁੰਦਾ। ਤਾਂ ਗੁਰੂ ਜੀ ਨੇ ਕਿਹਾ ਕਿ ਪੁੱਤਰ, ਜੇਕਰ ਤੈਨੂੰ ਮੈਂ ਇੱਥੇ ਛੱਡ ਦਿੱਤਾ ਤਾਂ ਫਿਰ ਤੇਰੇ ਪਿਤਾ ਨੂੰ ਯਕੀਨ ਕੌਣ ਦਿਵਾਵੇਗਾ? ਤੇ ਗੁਰੂ ਜੀ ਨੇ ਉਸ ਨੂੰ ਵਾਪਸ ਧਰਤੀ ਉੱਪਰ ਲੈ ਆਂਦਾ। ਜਦੋਂ ਪੀਰ ਦੇ ਲੜਕੇ ਨੇ ਅੱਖਾਂ ਖੋਲ੍ਹੀਆਂ ਤਾਂ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਆਪਣੇ ਪਿਤਾ ਨੂੰ ਕਹਿਣ ਲੱਗਾ ਕਿ ਪਿਤਾ ਜੀ, ਇਹ ਮਹਾਂਪੁਰਸ਼ ਜੋ ਵੀ ਕਹਿ ਰਹੇ ਹਨ ਉਹ ਸਭ ਠੀਕ ਹੈ, ਕਿਉਂਕਿ ਇਹ ਸਭ ਇਹਨਾਂ ਨੇ ਮੈਨੂੰ ਆਪਣੀ ਅੱਖੀਂ ਦਿਖਾਇਆ ਹੈ। ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਪੀਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਸ ਨੇ ਆਪਣੀ ਭੁੱਲ ਚੁੱਕ ਦੀ ਗੁਰੂ ਜੀ ਕੋਲੋਂ ਮਾਫ਼ੀ ਮੰਗੀ। ਗੁਰੂ ਜੀ ਨੇ ਵੀ ਉਹਨਾਂ ਸਾਰਿਆਂ ਨੂੰ ਵਹਿਮਾਂ ਭਰਮਾਂ ਨੂੰ ਛੱਡ ਕੇ ਚੰਗੇ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ Gurunanakdevji ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।